ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਦੋ ਅਪ੍ਰੈਲ ਦਾ ਦੋ ਅਪ੍ਰੈਲ ਅੱਜ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅੱਖ ਕਰੋਸ ਅੰਗ ਦੇ ਵਿੱਚ ਤੁਹਾਨੂੰ ਵੱਛੀ ਦੀ ਡਿਟੇਲ ਦੇਣੀ ਆ। ਦੂਜਾ ਸੂਆ ਸੂਈ ਆ, ਚਾਰ ਪੰਜ ਘੰਟੇ ਪਹਿਲਾਂ ਸੂਈ ਆ, ਜੇਰ ਪ੍ਰੋਪਰ ਇਹਦੀ ਪੈ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਕਿਸਾਨ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਕਰੋਸ ਅੰਗ ਦੇ ਵਿੱਚ ਆਪਾਂ ਨੂੰ ਠੰਡੀ ਸੀਲ ਵਹਿੜ ਚਾਹੀਦੀ ਆ, ਬਹੁਤ ਹੀ ਜ਼ਿਆਦਾ ਠੰਡੀ ਆ, ਜਿਵੇਂ ਮਰਜ਼ੀ ਕੋਈ ਬੰਦਾ ਆ ਕੇ ਸਾਈਡ ਤੋਂ ਨੀਚੇ ਬਹਿ ਜੇ, ਕੋਈ ਔਲ ਵਗੈਰਾ ਨਹੀਂ ਕਰਦੀ ਇਹ। ਆ ਦੇਖ ਸਕਦੇ ਹੋ, ਆਪਾਂ ਕੈਮਰਾ ਪੌਸ ਨਹੀਂ ਕੀਤਾ, ਜਿੱਦਾਂ ਮਰਜ਼ੀ ਮੁੰਡਾ ਆ ਕੇ ਨੀਚੇ ਬਹਿ ਗਿਆ। ਠੰਡੀ ਸੀਲ ਆ, ਚਾਹੇ ਬੁੜੀਆਂ ਚੋਈ ਜਾਣ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਪੂਰਾ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਥਣ ਨੇੜ ਤੋਂ ਚੈੱਕ ਕਰਾ ਦਿੰਦੇ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿੱਖਣਵਾ ਥਣ ਲੱਗਿਆ ਹੋਇਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਇਆ। ਧਾਰਾਂ ਮਾਰ ਕੇ ਦਿਖਾਵਾਂਗੇ, ਤੋਰ ਕੇ ਦਿਖਾ ਦੇ ਪਹਿਲਾਂ ਪੁੱਤ, ਤੋਰ ਦੇ ਪਹਿਲਾਂ, ਅੰਦਰ ਹੀ ਤੋਰ ਦੀ ਇੱਧਰ ਨੂੰ। ਚੰਗਾ ਦੁੱਧ ਪਾ ਦੂਗੀ, ਪਲੂਨ ਨੇ ਇਹਨੇ ਦੁੱਧ ਵਧੀਆ ਪਾਇਆ ਹੋਇਆਗਾ, ਸਤਾਰਾਂ ਅਠਾਰਾਂ ਕਿਲੋ ਤੋਂ ਬਾਹਰ ਦੁੱਧ ਪਾਇਆ ਹੋਇਆਗਾ। ਜੇ ਕੋਈ ਸੇਵਾ ਸੇਵਾ ਵਾਲਾ ਵੀਰ ਹੋਇਆ, ਵਧੀਆ ਦੁੱਧ ਪਾਊਗੀ। ਕਮਾਲ, ਇੱਧਰ ਨੂੰ ਆ ਦੇਖ ਸਕਦੇ ਹੋ ਤੁਸੀਂ, ਬੈਕ ਤੋਂ ਵੀ ਦਿਖਾਵਾਂਗੇ, ਫੇਸ ਕੁਆਲਿਟੀ ਦੇਖ ਸਕਦੇ ਹੋ। ਸੋਹਣਾ ਬੋਡੀ ਸਟਰਕਚਰ ਆ, ਪੂਰੀ ਸੀਲ ਠੰਡੀ ਆ। ਗਰਮੀ ਦੇ ਵਿੱਚ ਗਰਮੀ ਬਹੁਤ ਘੱਟ ਮੰਨੂਗੀ ਤੇ ਦੁੱਧ ਵੀ ਇਹਦਾ ਫੈਂਟ ਵਾਲਾ ਹੋਊਗਾ ਕਿਉਂਕਿ ਕ੍ਰੋਸ ਅੰਗ ਦੇ ਵਿੱਚ ਆ ਗਈ ਇਹ, ਦੇਖ ਸਕਦੇ ਹੋ ਤੁਸੀਂ। ਮੱਝਾਂ ਵਾਲਾ ਕੰਮ ਹੀ ਆ ਸਾਰਾ ਇਹਦਾ। ਲੈ ਚੱਲ ਪੁੱਤ, ਲੰਬੀ ਤੋਰ ਦੇ ਕੋਈ ਨਾ। ਸੋ ਜਿਹੜੇ ਮੇਰੇ ਵੀਰਾਂ ਦੇ ਬੈਡ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਬੈਡ ਦਾ ਮੁੱਲ ਆ ਜਿਹੜਾ ਸੱਤਰ ਹਜ਼ਾਰ ਰੱਖਿਆ ਗਿਆ ਗਾ, ਮੌਕੇ ਤੇ ਬਣਦਾ ਮਾਣ ਤਾਣ ਕੀਤਾ ਜਾਊਗਾ। ਧਾਰਾਂ ਮਾਰ ਕੇ ਦਿਖਾ ਦੇ ਪੁੱਤ। ਆ ਦੇਖ ਸਕਦੇ ਹੋ ਤੁਸੀਂ, ਇਦਾਂ ਹੀ ਬਾਈ ਬਹਿ ਜਾਊਗਾ ਨੀਚੇ, ਕੋਈ ਬੱਚਾ ਨਹੀਂ ਲਾਇਆ ਆਪਾਂ। ਧਾਰਾਂ ਮਾਰ ਕੇ ਦਿਖਾਵਾਂਗੇ, ਦੇਖ ਸਕਦੇ ਹੋ ਪੂਰੀ ਪੋਲੀ ਤੇ ਮੋਟੀ ਚਵਾਈ ਆ। ਪਿਛਲੇ ਥਣਾਂ ਦੇ ਵੀ ਮਾਰ ਦੇ ਜੀ, ਪੂਛ ਚੱਕ ਲੈਂਦੀ ਆ, ਦੇਖ ਲਓ ਜੀ, ਸਮਾ ਕੇ ਰਹੀ ਬੈੜ ਬਾ ਓਕੇ ਆ ਜੀ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਹੈ ਇਹ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।